Azz News twenty-four ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਮੌਜੂਦ ਹਾਂ ਜਲਾਲਾਬਾਦ ਦੇ ਨਾਲ ਲੱਗਦੇ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ ਵਿਖੇ, ਜਿੱਥੇ ਅੱਜ ਇੱਕ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਦੱਸ ਦਈਏ ਕਿ ਰਾਜ ਸਿੰਘ ਜੋ ਡਰਾਈਵਰੀ ਦਾ ਕੰਮ ਕਰਦਾ ਸੀ ਤੇ ਕੱਲ ਜਦ ਗੱਡੀ ਭਰ ਕੇ ਕੰਡੇ ਤੇ ਲੈ ਕੇ ਗਿਆ ਅ, ਕੰਡਾ ਕਰਾਉਣ ਦੇ ਲਈ, ਤਾਂ ਉੱਥੇ ਉਸ ਨੂੰ ਅਚਾਨਕ ਜਿਹੜਾ ਅਟੈਕ ਹੋ ਗਿਆ, ਜਿਸ ਦੇ ਕਾਰਨ ਉਸ ਦੀ ਮੌਕੇ ਤੇ ਹੀ ਜਿਹੜਾ ਮੌਤ ਹੋ ਗਈ। ਇਸ ਸਮੇਂ ਪਰਿਵਾਰ ਦੇ ਵਿੱਚ ਪਹੁੰਚਿਆਂ ਦੱਸਿਆ ਜਾ ਰਿਹਾ ਤਿੰਨ ਕੁੜੀਆਂ ਨੇ ਤੇ ਦੋ ਛੋਟੇ ਲੜਕੇ ਨੇ ਤੇ ਇੱਕ ਉਹਨਾਂ ਦੀ ਪਤਨੀ ਆ, ਤੇ ਜਿਹੜਾ ਘਰ ਦਾ ਸਾਰਾ ਗੁਜ਼ਾਰੇ ਵਾਲਾ ਸਿਸਟਮ ਸੀ ਉਹ ਸਾਰੇ ਦਾ ਸਾਰਾ ਜਿਹੜਾ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਸਭ ਰਾਜ ਸਿੰਘ ਦੇ ਕੋਲੋਂ ਹੀ ਜਿਹੜਾ ਚੱਲਦਾ ਸੀ। ਤਾਂ ਅੱਜ ਉਹਨਾਂ ਦੀ ਇੱਕ ਲੜਕੀ ਦਾ ਪੇਪਰ ਵੀ ਹੈ। ਇੱਕ ਪਾਸੇ ਪਿਓ ਦੀ ਲਾਸ਼ ਪਈ ਹੈ ਘਰੇ ਤੇ ਦੂਜੇ ਪਾਸੇ ਲੜਕੀ ਅ, ਪੜ੍ਹਾਈ ਕਰਦੀ ਹੈ ਤਾਂ ਪੇਪਰ ਦੇਣ ਚੱਲੀ ਹੈ। ਪਰਿਵਾਰ ਦੇ ਵਿੱਚ ਪਹੁੰਚਿਆ, ਸਾਡੇ ਨਾਲ ਪਿੰਡ ਦੇ ਸਰਪੰਚ ਸੁਭਾਨ ਵੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਉਹਨਾਂ ਦਾ ਇਹ ਕਹਿਣਾ ਹੈ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ ਕਿਸੇ ਤਰੀਕੇ ਦੇ ਨਾਲ ਵੀ, ਕਿਉਂਕਿ ਜਿਹੜਾ ਕਮਾਉਣ ਵਾਲਾ ਸੀ ਉਹ ਤਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਤੇ ਪਿੱਛੇ ਪਰਿਵਾਰ ਦਾ ਜਿਹੜਾ ਬਹੁਤ ਹੀ ਜ਼ਿਆਦਾ ਔਖਾ ਹੋ ਗਿਆ। ਆਪਾਂ ਗੱਲਬਾਤ ਕਰਦੇ ਹਾਂ ਸਾਰੀ ਪਰਿਵਾਰ ਮੈਂਬਰਾਂ ਦੇ ਨਾਲ ਤੇ ਸਰਪੰਚ ਸਾਹਿਬ ਦੇ ਨਾਲ। ਸਰਪੰਚ ਸਾਹਿਬ, ਕੀ ਅੱਜ ਕਾਰਨ ਹੈ ਪਰਿਵਾਰ ਦੇ ਵਿੱਚ ਪਹੁੰਚੇ ਹੋ? ਹਾਲਾਤ ਕੀ ਨੇ ਪਰਿਵਾਰ ਦੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੀ ਦੁਖਦਾਈ ਨਾਲ ਸਾਨੂੰ ਕਹਿਣਾ ਪੈ ਰਿਹਾ ਕਿ ਸਾਡੇ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ, ਜੋ ਕਿ ਰਾਜ ਸਿੰਘ ਰਾਜੂ ਇੱਕ ਛੋਟਾ ਜਿਹਾ ਡਰਾਈਵਰ ਸੀਗਾ, ਜਿਨ੍ਹਾਂ ਦੀ ਕੱਲ heartattack ਨਾਲ ਮੌਤ ਹੋ ਗਈ ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਹੈ ਕਿ ਉਹਨਾਂ ਦੀ ਛੋਟੀ ਬੱਚੀ ਅੱਜ ਪੇਪਰ ਦੇਣ ਜਾ ਰਹੀ ਹੈ ਪਲੱਸ ਟੂ ਦਾ, ਇੱਕ ਆਪਣੇ ਬਾਪ ਦੀ ਲਾਸ਼ ਨੂੰ ਛੱਡ ਕੇ।
ਜੀ,
ਤੋ ਅੱਜ ਸਾਡੀਆਂ ਅੱਖਾਂ ਵੀ ਨਮ ਹੋ ਰਹੀਆਂ ਨੇ ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਬੱਚਿਆਂ ਦਾ ਕੁਛ ਨਾ ਕੁਛ ਸੋਚਿਆ ਜਾਏ। ਪੰਜ ਬੱਚੇ ਹਨ, ਤਿੰਨ ਕੁੜੀਆਂ ਔਰ ਦੋ ਮੁੰਡੇ ਹਨ, ਜੋ ਅਜੇ ਨਾਬਾਲਗ ਹਨ, ਅਜੇ ਪੜ੍ਹਾਈ ਲਿਖਾਈ ਕਰ ਰਹੇ ਹਨ। ਇਹਨਾਂ ਦਾ ਘਰ ਦਾ ਸਰਕਲ ਜੋ ਸਾਰਾ ਇੱਕ ਰਾਜ ਸਿੰਘ ਦੇ ਹੀ ਚੱਲ ਰਿਹਾ ਸੀਗਾ, ਬਾਕੀ ਹੋਰ ਇਹਨਾਂ ਕੋਲ ਕੋਈ ਜ਼ਮੀਨ ਜਾਇਦਾਦ।
ਕਿੰਨੇ ਮੈਂਬਰ ਨੇ ਪਰਿਵਾਰ 'ਚ?
ਪਰਿਵਾਰ ਦੇ ਛੇ ਮੈਂਬਰ ਹੈ ਜੀ, ਪੰਜ ਬੱਚੇ, ਇੱਕ ਹੁਣ ਉਹਨਾਂ ਦੇ ਘਰ ਵਾਲੀ, ਆਪ ਤਾਂ ਹੁਣ ਪਰਮਾਤਮਾ ਨੂੰ ਜੋ ਪਿਆਰੇ ਹੋ ਗਏ ਨੇ।
ਜੀ।
ਸਭ ਤੋਂ ਦੁੱਖਦਾਇਕ ਦੀ ਗੱਲ ਤਾਂ ਇਹ ਹੈ ਕਿ ਆਪਣੇ ਇਲਾਕੇ ਦੇ ਵਿੱਚ ਹਸਪੀਟਲ ਜਾਂ ਜਿਹੜੀ ਵੱਡਾ ਨਾ ਹੋਣ ਕਰਕੇ ਉਹਨਾਂ ਨੂੰ ਫਸਟ ਏਡ ਵੀ ਨਹੀਂ ਮਿਲੀ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਬਾਕੀ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਬੱਚਿਆਂ ਦੇ ਸਿਰ ਤੇ ਕੁਛ ਨਾ ਕੁਛ ਇਹਨਾਂ ਨੂੰ ਸਹੂਲਤਾਂ ਦਿੱਤੀ ਜਾਵੇ, ਤਾਂ ਜੋ ਬੱਚੇ ਆਉਣ ਵਾਲੇ ਸਮੇਂ ਵਿੱਚ ਆਪਣਾ ਭਵਿੱਖ ਬਣਾ ਸਕਣ। ਬਾਕੀ ਇਹਨਾਂ ਦੇ ਘਰ ਦਾ ਨਾ ਕੋਈ ਜ਼ਮੀਨ ਹੈ ਨਾ ਕੋਈ ਹੈ, ਸਿਰਫ ਮਿਹਨਤ ਮਜ਼ਦੂਰੀ ਹੈਗੀ ਹੈ। ਮਿਹਨਤ ਮਜ਼ਦੂਰੀ ਤੇ ਹੀ ਉਹ ਆਪਣਾ ਘਰ ਪਾਲ ਰਿਹਾ ਸੀਗਾ। ਅੱਗੇ ਬੱਚੇ ਦੇਖੋ ਕਿੱਦਾਂ ਪੜ੍ਹਨਗੇ? ਇੱਕ ਮਾਂ ਹੈ ਜੋ ਮਾਂ ਕੀ ਕੀ ਕੰਮ ਕਰ ਸਕਦੀ ਹੈ, ਨਾ ਤਾਂ ਦਿਹਾੜੀ ਕਰ ਸਕਦੀ ਹੈ ਤੇ ਨਾ ਕੁਛ ਹੈ ਕੋਈ।
ਜੀ।
ਸਾਨੂੰ ਸਰਕਾਰ ਵੱਲੋਂ ਇਹੀ ਕਹਿ- ਬੇਨਤੀ ਹੈ ਕਿ ਇਹਨਾਂ ਦੀ ਬੱਚਿਆਂ ਦੀ ਮਦਦ ਕੀਤੀ ਜਾਵੇ।
ਕੀ ਨਾਮ ਹੈ?
ਕੋਮਲ।
ਤੇ ਅੱਜ ਪਾਪਾ ਦੀ ਡੈਥ ਹੋਈ ਹੈ ਤੇ ਤੁਸੀਂ ਪੇਪਰ ਦੇਣ ਚੱਲੇ ਹੋ?
ਹਾਂਜੀ।
ਕੀ ਹੋਇਆ ਪਾਪਾ ਨੂੰ?
ਪਾਪਾ ਨੂੰ ਹਾਰਟ ਅਟੈਕ।
ਜੀ, ਕਿੰਨੇ ਕਿੰਨੇ ਜਾਣੇ ਹੋ ਪਰਿਵਾਰ 'ਚ?
ਸੱਤ ਜਣੇ ਸੀ, ਛੇ, ਪੰਜ ਭੈਣ ਭਰਾ, ਇੱਕ ਮੰਮੀ, ਇੱਕ ਡੈਡੀ। ਹੁਣ ਛੇ ਰਹਿ ਗਏ।
ਤੇ ਕਮਾਉਂਦਾ ਕੌਣ ਸੀ, ਪਾਪਾ ਹੀ ਇਕੱਲਾ?
ਪਾਪਾ।
ਹੁਣ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ?
ਮਿਹਨਤ ਮਜ਼ਦੂਰੀ ਕਰਕੇ।
ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਸਰਕਾਰ ਬਸ ਸਾਡੀ ਮਦਦ ਕਰ ਦੇਵੇ, ਹੋਰ ਕੁਛ ਨਹੀਂ ਚਾਹੀਦਾ।
ਕੀ ਨਾਮ ਹੈ?
ਸੁਭਾਸ਼ ਸਿੰਘ ਜੀ, ਇੱਥੇ ਚੁੱਗੇ ਜਵਾਹਰ ਸਿੰਘ ਵਾਲਾ।
ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਜਿਨ੍ਹਾਂ ਦੀ ਮੌਤ ਹੋਈ ਉਹ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਾਈ ਹੈ ਛੋਟਾ ਜੀ।
ਭਾਈ ਹੈ। ਕੀ ਹੋਇਆ ਉਹਨਾਂ ਨੂੰ?
ਡਰਾਈਵਰੀ ਅਸੀਂ ਦੋਵੇਂ ਭਰਾ ਕਰਦੇ ਸੀ।
ਅੱਛਾ ਜੀ।
ਉਹ ਗੱਡੀ ਲੈ ਕੇ ਗਿਆ ਜੀ ਤੇ ਉਧਰ ਭਰ ਕੇ ਆਇਆ ਤੇ ਕੰਡੇ ਤੇ ਆਇਆ ਤੇ ਕੰਡੇ ਤੇ ਉਹਨੂੰ ਅਟੈਕ।
ਅੱਛਾ ਜੀ। ਅਟੈਕ ਹੋ ਗਿਆ। ਪਹਿਲਾਂ ਵੀ ਕੋਈ ਅਟੈਕ ਟੂਕ ਦੀ ਸ਼ਿਕਾਇਤ ਸੀ?
ਹਾਂਜੀ, ਨਹੀਂ, ਪਹਿਲਾਂ ਕੋਈ ਸ਼ਿਕਾਇਤ ਨਹੀਂ।
ਤੇ ਪਰਿਵਾਰ ਦੇ ਵਿੱਚ ਹੋਰ ਕੌਣ ਇਹਨਾਂ ਦੇ ਮੈਂਬਰ ਹੈਗੇ ਨੇ?
ਪੰਜ ਬੱਚੇ ਹੈਗੇ ਜੀ।
ਅੱਛਾ ਜੀ। ਉਹਨਾਂ ਦਾ ਸਾਰਾ ਸਿਸਟਮ ਇਹਦੇ ਤੇ ਹੀ ਚੱਲਦਾ ਸੀਗਾ, ਹੋਰ ਨਹੀਂ ਕੋਈ ਕਮਾਉਣ ਵਾਲਾ?
ਇਹਦੇ ਤੇ ਜੀ। ਨਹੀਂ, ਹੋਰ ਨਹੀਂ ਕਮਾਉਣ ਵਾਲਾ।
ਤੇ ਪਰ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਤੋਂ?
ਸਰਕਾਰ ਇਹ ਮੰਗ ਕਰਦੇ ਆ ਵੀ ਸਾਨੂੰ ਕੋਈ ਮਦਦ ਮਿਲ ਜਾਵੇ, ਵੀ ਇਹਦੇ ਬੱਚਿਆਂ ਦੀ ਕੋਈ ਸੁਧਾਰ ਹੋ ਜਾਵੇਗਾ।
ਹੂੰ ਹੂੰ ਦੱਸ ਰਹੇ ਨੇ ਬੱਚੇ ਪੜ੍ਹਦੇ ਵੀ ਨਹੀਂ ਤੇ ਅੱਜ ਇੱਕ ਗੁੜੀਆ ਦਾ ਪੇਪਰ ਵੀ ਹੈ ਤੇ ਉਹ ਇੱਕ ਪਾਸੇ ਪਿਓ ਦੀ ਲਾਸ਼ ਪਈ ਹੈ ਘਰੇ ਤੇ ਦੂਜੇ ਪਾਸੇ ਪੇਪਰ ਦੇਣ ਚੱਲੀ ਹੈ।
ਹਾਂਜੀ, ਇਹ ਹਾਂ, ਇੱਕ ਗੁੜੀਆ ਨੂੰ ਪੇਪਰ ਦੇਵਣ ਭੇਜਿਆ ਹੁਣ।
ਜੀ ਜੀ ਸਰ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਗੋਲਡੀ ਹਾਂ ਜੀ, ਪਿੰਡ ਮੋਥ ਮਲੀਵਾਂ ਦਾ ਰਹਿਣ ਵਾਲਾ ਜੀ।
ਜੀ।
ਮੇਰੇ ਕੋਲ ਕੰਮ ਕਰਦਾ ਸੀ ਵਿਚਾਰਾ ਜੀ, ਤੇ ਵਿਚਾਰਾ ਕਦੇ ਨਾ ਉੱਚਾ ਨੀਵਾਂ ਬੋਲ, ਨਾ ਕੋਈ ਮਿੱਠਾ ਬੋਲ ਸੀ ਵਿਚਾਰੇ ਦਾ ਜੀ।
ਜੀ। ਜੀ।
ਤਿੰਨ ਸਾਲ ਦਾ ਮੇਰੇ ਕੋਲ ਕੰਮ ਕਰਦਾ ਰਿਹਾ ਜੀ। ਛੋਟਾ ਜਿਹਾ ਸਾਡਾ ਸਰਕਲ ਹੈ ਗੱਡੀਆਂ ਦਾ ਜੀ।
ਜੀ।
ਸੱਜਾ ਕਮਾਉਣਾ, ਸੱਜਾ ਖਾਂਦੇ ਹਾਂ ਜੀ।
ਜੀ।
ਗੱਡੀ ਭਰ ਕੇ ਲਿਆ ਰੋਡਾਂ ਵਾਲੇ ਤੋਂ ਮੰਡੀ ਤੋਂ ਝੋਨੇ ਦੀ ਜੀ।
ਜੀ।
ਮਨੀਮ ਦੀ ਕੰਡੇ ਤੇ, ਜਗਦੀਸ਼ ਕੰਡੇ ਤੇ ਵੇਟ ਕਰਦਾ ਪਿਆ ਸੀਗਾ ਜੀ।
ਜੀ।
ਆਪਣਾ ਹੀ ਕੰਡੇ ਦੇ ਉੱਥੇ ਅੰਦਰ ਬੈਠਾ ਫੱਟੇ ਤੇ ਜੀ।
ਜੀ।
ਯਕਦਮ ਇਹਦੇ ਪਹਿਲਾਂ ਦੰਦਲਾਂ ਪੈ ਗਈਆਂ, ਦੌਰਾ ਪੈ ਗਿਆ ਜੀ।
ਜੀ।
ਨਾਲ ਲਗਾ ਮੈਨੂੰ ਫੋਨ ਗਿਆ ਜੀ, ਮੈਂ ਉੱਥੇ ਪਹੁੰਚ ਗਿਆ ਜੀ। ਅਸੀਂ ਦੌਰਾ ਹਸਪੀਟਲ ਲੈ ਕੇ ਗਏ ਜੀ। ਹਸਪੀਟਲ ਬੈਠਾ ਰਿਹਾ ਜੀ ਦੋ ਮਿੰਟ, ਬੈਠ ਕੇ ਉਸ ਤੋਂ ਬਾਅਦ ਨਾਲ ਦੀ ਨਾਲ ਦੂਸਰਾ ਅਟੈਕ ਆ ਗਿਆ, ਜਿਹਨੂੰ ਪਹਿਲਾਂ ਇੱਕ ਅਟੈਕ ਆ ਚੁੱਕਿਆ ਸੀਗਾ ਜੀ।
ਜੀ।
ਮੌਕੇ 'ਤੇ ਬਸ ਉੱਥੇ ਦੀ ਡੈਥ ਹੋ ਗਈ ਜੀ। ਫਿਰ ਉਸ ਤੋਂ ਬਾਅਦ ਅਸੀਂ ਮਿੱਡਾ ਹਸਪੀਟਲ ਲੈ ਗਏ। ਮਿੱਡਾ ਹਸਪੀਟਲ ਨੇ ਸਾਨੂੰ ਜੋ ਕਿ ਇੱਥੇ ਡਾਕਟਰ ਹੈ ਨਹੀਂ ਗੇ ਜੀ, ਅਸੀਂ ਅਟੈਕ ਵਾਲਾ ਸੀਗਾ, ਚਲੋ ਉੱਥੇ ਲੈ ਕੇ ਚੱਲੇ ਹਾਂ ਤਾਂ ਉਹਦਾ ਕੋਈ ਸਾਡੇ ਵੀ ਭਰਾ 'ਚ ਜਾਨ ਪੈ ਜਾਵੇ ਜੀ। ਪਰ ਉੱਥੇ ਜਾਂਦੇ ਨੂੰ ਡਾਕਟਰ ਨੇ ਅੰਦਰ ਅ, ਡਾਕਟਰ ਹੈ ਨਹੀਂ ਸੀ। ਮੁੰਡਿਆਂ ਨੇ ਦੇਖਿਆ ਜੀ, ਕਹਿੰਦੇ ਜੀ ਇਹ ਤਾਂ ਡੈਥ ਖਤਮ ਹੋ ਗਿਆ ਜੀ।
ਇਹ ਬਾਈ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਡਾਕਟਰ ਹੈ ਨਹੀਂ ਸੀਗਾ, ਕਿਉਂਕਿ ਇੱਥੋਂ ਦੇ ਜਿਹੜੇ ਪੰਜਾਬ ਦੇ ਡਿਪਟੀ ਸੀ ਐਮ ਨੇ ਉਹਨਾਂ ਦਾ ਵੀ ਹਲਕਾ ਮੰਨਿਆ ਜਾਂਦਾ ਸੀ। ਜਲਾਲਾਬਾਦ ਦਾ ਹਲਕਾ ਪੰਜਾਬ ਦੇ ਹਲਕਿਆਂ 'ਚੋਂ ਪਹਿਲੇ ਨੰਬਰ 'ਤੇ ਆਉਂਦਾ ਸੀ ਤੇ ਅੱਜ ਜਿਹੜੀਆਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਖ-ਵੱਖ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੇ ਉੱਪਰ ਇਲਜ਼ਾਮ ਲਾਏ ਜਾਂਦੇ ਨੇ ਕਿ ਡਾਕਟਰਾਂ ਦੀ ਬਹੁਤ ਘਾਟ ਹੈ। ਪਿਛਲੇ ਦਿਨੀ ਇੱਕ ਐਕਸੀਡੈਂਟ ਵੀ ਹੋਇਆ ਸੀਗਾ, ਉਹਦੇ ਦੌਰਾਨ ਵੀ ਲੋਕਾਂ ਨੇ ਮੰਗ ਕੀਤੀ ਸੀ ਕਿ ਡਾਕਟਰਾਂ ਦੀ ਬਹੁਤ ਘਾਟ ਆ ਰਹੀ ਹੈ ਜਲਾਲਾਬਾਦ ਸ਼ਹਿਰ ਦੇ ਵਿੱਚ, ਇਸ ਘਾਟ ਨੂੰ ਪੂਰਾ ਕੀਤਾ ਜਾਵੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਬ੍ਰਦਰ, ਆਪਣੇ ਹੁਣ ਦੇਖਦੇ ਹੀ ਹਾਂ, ਰਾਤ ਨੂੰ ਮੁਸੀਬਤ ਹੋ ਜਾਵੇ, ਦਿਨੇ ਮੁਸੀਬਤ ਹੋ ਜਾਵੇ, ਪ੍ਰਿੰਸੀਪਲ ਅੰਦਰ ਡਾਕਟਰ ਛੇਤੀ ਜਾਣ ਤੋਂ ਪਹਿਲਾਂ ਤਾਂ ਛੋਟੇ ਮੋਟੇ ਡਾਕਟਰ ਨੇ ਜੀ ਹੱਥ ਪਾਉਣ ਤੋਂ ਹੀ ਡਰਦੇ ਨੇ ਜੀ।
ਜੀ।
ਆਪਾਂ ਨੂੰ ਡਾਕਟਰ ਚਾਹੀਦਾ। ਐਡਾ ਆਪਣਾ ਨਗਰ ਏ, ਪਹਿਲਾਂ ਸੁਖਬੀਰ ਬਾਦਲ ਰਹਿ ਗਿਆ ਜੀ ਆਪਣੇ ਇੱਥੇ, ਫਿਰ ਆਪਣੇ ਆਵਲਾ ਸਾਹਿਬ ਆ ਗਿਆ, ਉਸ ਤੋਂ ਬਾਅਦ ਹੁਣ ਭਗਵੰਤ ਮਾਨ ਵੀ ਇੱਥੇ ਇਲੈਕਸ਼ਨ ਲੜ ਕੇ ਗਏ ਨੇ।
ਜੀ। ਜੀ। ਜੀ।
ਕੋਈ ਆਪਣਾ ਧਿਆਨ ਨਹੀਂ ਇਸ ਵੇਲੇ, ਕੋਈ ਖਿਆਲ ਨਹੀਂ, ਬਸ ਆਪਦੇ ਵੱਲੇ ਵੀ ਧਿਆਨ ਨਹੀਂ ਇਹਨਾਂ ਦੀ। ਆਪਾਂ ਨੂੰ ਹੁਣ ਡਾਕਟਰ ਛੋਟਾ ਮੋਟਾ ਵੀ ਜਾਣ ਲੱਗੇ ਵੀ ਪਹਿਲਾਂ ਅਗਲਾ ਹੱਥ ਪਾਉਣ ਨੂੰ ਡਰਦਾ ਜੀ।
ਕੀ ਪ੍ਰਸ਼ਾ ਜੀ।
ਆਪਾਂ ਨੂੰ ਡਾਕਟਰ ਚੰਗੇ ਚਾਹੀਦੇ ਨੇ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ, ਜੋ ਕਿ ਹੁਣ ਦੇਖੋ ਬੱਚਿਆਂ ਦਾ ਮਾਂ ਪਿਓ ਕ- ਇਕੱਲਾ ਕਮਾਉਣ ਵਾਲਾ ਸੀ, ਇਕੱਲਾ ਹੱਥ ਵਟਾਉਣ ਵਾਲਾ ਸੀ।
ਜੀ।
ਜੇ ਅੱਜ ਉਹੀ ਡਾਕਟਰ ਹੁੰਦਾ, ਅੱਜ ਨੂੰ ਪਰਿਵਾਰ ਦੇ ਵਿੱਚ ਕੋਲ ਸ਼ਾਮਿਲ ਹੁੰਦਾ।
ਜੀ। ਜੀ, ਕੀ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੀ ਕਰਨੇ ਆ ਵੀ ਅੱਜ ਇਸ ਘਰ ਗਰੀਬ ਘਰ ਦਾ ਪਰਿਵਾਰ ਦਾ ਨੁਕਸਾਨ ਹੋਇਆ, ਕੱਲ੍ਹ ਨੂੰ ਹੋਰ ਕਿਸੇ ਪਰਿਵਾਰ ਦਾ ਨੁਕਸਾਨ ਨਾ ਹੋਵੇ। ਇਸ ਤਰ੍ਹਾਂ ਵੀ ਆਪਾਂ ਨੂੰ ਡਾਕਟਰ ਸਾਨੂੰ ਦਿਓ, ਜਲਾਲਾਬਾਦ ਦੇ ਵਿੱਚ ਚੰਗੇ ਡਾਕਟਰ ਦਿਓ, ਜੋ ਕਿ ਸਾਡੇ ਅਸੀਂ ਜਾਂਦੇ ਜਾਈਏ ਵੀ ਸਾਨੂੰ ਕੋਈ ਪੁੱਛਣ ਨਾ, ਵੀ ਨਾਲ ਨਵੇਂ ਅੰਦਰ ਲੈ ਜਾਣ ਤੇ ਮਰੀਜ਼ ਦੀ ਜਾਨ ਬਚਾਈ ਜਾਵੇ।